ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਦਰਸਲ ਪੰਜਾਬ ਦੇ ਵਿੱਚ ਨਿਗਮ ਚੋਣਾਂ ਦਾ ਮਾਹੌਲ ਭਖਦਾ ਜਾ ਰਿਹਾ ਹੈ ਅੱਜ ਤੋਂ ਨਾਮਜ਼ਦਗੀਆਂ ਭਰਨੀਆਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ ਔਰ ਉਸੇ ਦਰਮਿਆਨ ਇਹਨਾਂ ਨਾਮਜ਼ਦਗੀਆਂ ਨੂੰ ਭਰਨ ਦੇ ਦੌਰਾਨ ਹੀ ਇਹ ਚਰਚਾ ਛਿੜ ਗਈ ਹੈ ਕਿ ਕੀ ਇਹ ਨਿਗਮ ਚੋਣਾਂ ਹੁਣ ਹੋਣੀਆਂ ਚਾਹੀਦੀਆਂ ਕਿ ਨਹੀਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਦੁਬਾਰਾ ਇਹ ਮੁੱਦਾ ਚੱਕਿਆ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਹ ਅਪੀਲ ਕੀਤੀ ਹੈ ਕਿ ਇਹ ਚੋਣਾਂ ਨੂੰ ਪੋਸਟਪੋਨ ਕਰਕੇ ਜਨਵਰੀ ਮਹੀਨੇ ਦੇ ਵਿੱਚ ਕਰ ਦਿੱਤਾ ਜਾਵੇ ਤਾਂ ਕਿ ਜਿਹੜੀਆਂ ਸਿੱਖ ਸੰਗਤਾਂ ਸ਼ਹੀਦੀ ਪੰਦਰਵਾੜੇ ਦੇ ਵਿੱਚ ਵਿਅਸਤ ਨੇ ਉਹ ਆਪਣੇ ਧਰਮ ਸਥਾਨਾਂ ਦੇ ਉੱਤੇ ਨਤਮਸਤਕ ਹੋ ਸਕਣ ਸ਼ਹੀਦੀ ਪੰਦਰਵਾੜੇ ਦੇ ਵਿੱਚ ਆਪਣੀ ਸ਼ਮੂਲੀਅਤ ਸ਼ਿਰਕਤ ਕਰ ਸਕਣ ਤੇ ਦੂਜੇ ਪਾਸੇ ਜਿਹੜੀਆਂ ਇਹ ਚੋਣਾਂ ਨੇ ਇਹਨਾਂ ਨੂੰ ਮੁਲਤਵੀ ਕਰ ਦਿੱਤਾ ਜਾਵੇ ਤਾਂ ਕਿ ਆਰਾਮ ਨਾਲ ਜਨਵਰੀ ਮਹੀਨੇ ਵਿੱਚ ਫਿਰ ਇਹ ਚੋਣਾਂ ਹੋ ਸਕਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਤਰਕ ਦਿੱਤਾ ਕਿ ਜਿੱਥੇ ਪਹਿਲਾਂ ਸਾਲਾਂ ਬੱਧੀਏ ਚੋਣਾਂ ਲੇਟ ਹੋ ਗਈਆਂ ਨੇ ਉੱਥੇ ਕੁਝ ਸਮਾਂ ਹੋਰ ਲਗਾ ਲਿਆ ਜਾਵੇ ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੋਵੇਗੀ ਪਰ ਇਸ ਮਾਮਲੇ ਨੂੰ ਲੈ ਕੇ ਜਿਹੜੀਆਂ ਇਹ ਚੋਣਾਂ ਇਹ ਹੋਣ ਜਾ ਰਹੀਆਂ ਦੀ ਨੋਟੀਫਿਕੇਸ਼ਨ ਲੰਘੇ ਕੱਲ੍ਹ ਸਾਹਮਣੇ ਆ ਗਈ ਸੀ ਔਰ ਨਿਗਮ ਚੋਣਾਂ ਨੂੰ ਲੈ ਕੇ ਮਾਹੌਲ ਪਖੜਨਾ ਸ਼ੁਰੂ ਹੋ ਗਿਆ ਸੀ ਅੱਜ ਤੋਂ ਨਾਮਜ਼ਦਗੀਆਂ ਜਿਹੜੀਆਂ ਉਹ ਭਰੀਆਂ ਜਾਣਗੀਆਂ ਔਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਸ ਗੱਲ ਦੀ ਨਖੇਦੀ ਕੀਤੀ ਹੈ ਕਿਉਂ ਕੀਤੀ ਹੈ ਹੋਰ ਕੀ ਕੁਝ ਬੋਲੇ ਆਓ ਸੁਣਦੇ ਆ ਇਲੈਕਸ਼ਨ ਕਮਿਸ਼ਨ ਨੂੰ ਪੰਜਾਬ ਨੂੰ ਇੱਕ ਲਿਖਤੀ ਈਮੇਲ ਕੀਤੀ ਸੀ ਤੇ ਮੀਡੀਆ ਚ ਵੀ ਜਾਰੀ ਕੀਤੀ ਸੀ ਕਿ ਜਿਹੜੀਆਂ ਆਉਂਦੀਆਂ ਕੋਈ ਵੀ ਚੋਣਾਂ ਆ ਚਾਹੇ ਕਮੇਟੀ ਦੀਆਂ ਕਾਰਪੋਰੇਸ਼ਨਾਂ ਦੀਆਂ ਚਾਹੇ ਉਹ ਬਲੌਕ ਸੰਪਤੀ ਜ਼ਿਲ੍ਹਾ ਪਰੀਸ਼ਦ ਆ ਉਹ ਕਿਉਂਕਿ 15 ਵਾੜਾ ਸਾਡਾ 15 ਤਰੀਕ ਤੋਂ ਸ਼ੁਰੂ ਹੋ ਜਾਂਦਾ 6 ਦੀ 15 ਵਾੜਾ ਜਿਹੜਾ ਲਗਭਗ ਬਾਗ ਤੱਕ ਇਹ ਚੱਲਦਾ ਸਾਡਾ ਤੇ ਇਹਦੇ ਦੇ ਦਿਨਾਂ ਦੇ ਵਿੱਚ ਬਹੁਤ ਸਾਰੇ ਨਗਰ ਕੀਰਤਨ ਤੇ ਬਹੁਤ ਸਾਰੇ ਅਮਰ ਸੰਚਾਰ ਤੇ ਬਹੁਤ ਸਾਰੇ ਛੜਦਾਬਾਨ ਸਿੱਖ ਜਿਹੜੇ ਆ ਉਹ ਸ਼ਹੀਦਾਂ ਨੂੰ ਨਤਮਸਤਕ ਹੋਣ ਜਾਂਦੇ ਆ ਸੋ ਮੈਂ ਬੇਨਤੀ ਕਰਨੀ ਚਾਹੁੰਦਾ ਜਿੱਥੇ ਅੱਗੇ ਇੰਨਾ ਚਿਰ ਨਿਕਲ ਗਿਆ 2 ਸਾਲ ਨਿਕਲ ਗਏ ਤੇ ਹੁਣ ਕਾਲ ਕੀ ਆ ਇਹਨੂੰ ਤੁਰੰਤ ਜਿਹੜਾ ਆ ਜਨਵਰੀ ਮਹੀਨੇ ਦੇ ਵਿੱਚ ਕਰਾਉਣੀਆ ਚਾਹੀਦੀਆਂ ਕਿਉਂਕਿ ਮੈਂ ਸਮਝਦਾ ਫਿਰ ਜਿਹੜੇ ਇਲੈਕਸ਼ਨਾਂ ਦੇ ਵਿੱਚ ਘਾਲੇ ਮਾਲੇ ਹੁੰਦੇ ਆ ਉਹ ਵੀ ਇੱਕ ਕਿਸਮ ਦਾ ਫਿਰ ਉਹ ਸ਼ਹੀਦਾਂ ਦਾ ਨਰਾਦਰ ਹੀ ਆ ਸੋ ਇਸ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਇਹ ਜਿਹੜੀ ਡੇਟਾ ਤੁਸੀਂ ਦਿੱਤੀਆਂ ਇਹਦਾ ਰਿਵਿਊ ਕਰੋ ਤੇ ਇਹਨਾਂ ਨੂੰ ਜਨਵਰੀ ਦੇ ਵਿੱਚ ਲਾ ਜਾਓ ਤੇ ਮੈਂ ਸਮਝਦਾ ਫਿਰ ਇਹੋ ਹੀ ਜਿਹੜਾ ਇਲੈਕਸ਼ਨਾਂ ਦਾ ਪਰਪਸ ਹੈ ਆ 15 ਦਿਨਾਂ ਦਾ ਕੋਈ ਵੱਡਾ ਫਰਕ ਨਹੀਂ ਪੈਂਦਾ। ਸੋ ਇਹਨਾਂ ਨੂੰ 15 ਦਿਨ ਘਟੋ ਘਟ ਘਟੋ ਘਟ 15 ਦਿਨ। ਤੇ ਬਾਅਦ-ਬਾਅਦ ਜਿੰਨਾ ਕੋ ਹੋ ਸਕਦਾ ਆ ਉਹ ਭਾਵੇਂ ਸੁਪਰੀਮ ਕੋਰਟ ਵੱਲੋਂ ਤੁਹਾਨੂੰ ਹਦਾਇਤ ਵੀ ਆ ਪਰ ਕੋਈ ਨਹੀਂ ਕਿਉਂਕਿ ਇਹ ਤਾਂ 6 ਮਹੀਨਾ ਹੀ ਸ਼ੀਖਦਾਂ ਦਾ ਆ ਤੇ ਇਹਦੇ ਸਬੰਧ ਵਿੱਚ ਮੈਂ ਥਾਂ ਥਾਂ ਬੇਨਤੀ ਕਰਦਾ ਕਿ ਇਹਨੂੰ ਤੁਰੰਤ ਜਿਹੜਾ ਆ ਪੋਸਟਪੋਨ ਕੀਤਾ ਜਾਵੇ। ਠੀਕ। 1 ਮਿੰਟ। ਪਹਿਲੇ ਆ ਜਮਣ ਬਣੇ। ਅਸਲ ਸ਼ਹੀਦੀ 15 ਬਾੜੇ ਤੇ ਕੀ ਸੇਧ ਦੇਣਾ ਚਾਹੋਗੇ ਤੁਸੀਂ ਸੰਗਤਾਂ ਜਿਹੜੀਆਂ ਆ ਰਹੀਆਂ ਨੇ ਨਤਮਸਤਕ ਹੋਣ ਦੇ ਲਈ ਕੀ ਉਹਨਾਂ ਨੂੰ ਦੇਖੋ ਜਿਹੜੇ ਗੁਰੂ ਕੇ ਸੇਖ ਆ ਤੁਸੀਂ ਆ ਦੇਖਦੇ ਆ ਅੱਜ ਹੁਣ 8 ਤਰੀਕ ਹੋਈ ਆ ਜੀ ਇਹ 15 ਬਾੜਾ ਸਾਡਾ ਅਸਲ 15 ਤਰੀਕ ਤੋਂ ਸ਼ੁਰੂ ਹੁੰਦਾ ਪਹਿਲੀ ਪੋਤੋਂ ਜੀ ਪਰ ਆ ਦੇਖੋ ਅੱਜ ਜੋੜ ਮੇਲੇ ਵਾਲੇ ਕੰਮ ਬਣਿਆ ਆ ਤੇ ਲੋਕ ਲਗਾਤਾਰ ਇੱਕ ਮਹੀਨਾ ਨੀਰਾ ਸ਼ਹੀਦਾਂ ਦੇ ਖਾਨ ਤੇ ਆ ਕੇ ਨਤਮਸਤਕ ਹੁੰਦੇ ਆ ਇਹ 15 ਤਰੀਕ ਨੂੰ ਐਸੀ ਨੂੰ ਸਾਡੇ ਪਰਿਵਾਰ ਮਛੋੜੇ ਤੋਂ ਇਹ ਜੋੜ ਮੇਲੇ ਦੀ ਬ੍ਰੰਭਤਾ ਹੋਣੀ ਫਿਰ ਪੱਠਾ ਸਾਹਿਬ ਫਿਰ ਐਵੇਂ ਹੀ ਅਨੰਦਪੁਰ ਸਾਹਿਬ ਤੋਂ ਜਿਵੇਂ ਜਿਵੇਂ ਸਤਗੁਰਾਂ ਨੇ ਉਹ ਅਨੰਦਗੜ੍ਹ ਦਾ ਕਿਲਾ ਛੱਡਿਆ ਸੀ ਐਵੇਂ ਸਵਾ ਸਾਰੀ ਚੱਲਦੀ ਰਹਿੰਦੀ ਤੇ ਇੱਥੇ ਜਿਹੜਾ ਉਹ ਸਾਡਾ ਜੋੜ ਮੇਲਾ ਉਹ 26 27 28 ਨੂੰ ਹੁੰਦਾ ਤੇ ਪਰ ਲੋਕਾਂ ਦੀ ਆਸਤਾ ਬਹੁਤ ਵੱਡੀ ਆ ਇਸ ਸਥਾਨ ਦੇ ਉੱਤੇ ਪਰ ਆ 1 ਮਹੀਨਾ ਲਗਾਤਾਰ 25 26 सॉरी ਤੇ ਆ ਲੋਕ ਜਿਹੜੇ ਆ ਉਹ ਆਸਤਾ ਰੱਖ ਕੇ ਪਹਿਲੇ ਹੀ ਨਤਮਸਤਕ ਹੋਣ ਆਉਂਦੇ ਆ ਸੋ ਇਹਦੇ ਲਈ ਅਸੀਂ ਪ੍ਰਬੰਧ ਵੀ ਹਰ ਸਾਲ ਦੀ ਤਰ੍ਹਾਂ ਵੱਡੇ ਕਰਦੇ ਆ ਨਗਰ ਕੀਰਤਨ ਵੀ ਹੁੰਦਾ 27 ਤਰੀਕ ਨੂੰ ਨਗਰ ਕੀਰਤਨ ਵੀ ਹੋਊਗਾ ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹਨਾ ਕਿ ਇਹ ਉਹ ਮਹੀਨਾ ਆ ਜਦੋਂ ਸਿੱਖ ਆਪਣੇ ਉਨਾ ਮਾਣਾਂ ਚਹੀਦਾਂ ਤੇ ਮਾਣ ਵੀ ਕਰਦਾ ਤੇ ਐਸ ਧਰਤੀ ਨੂੰ ਤਾਂ ਫੜੇ ਸਤਗੁਰ ਜੀ ਨੇ ਕਿੱਡਾ ਵੱਡਾ ਬਖਸ਼ਿਸ਼ ਕੀਤਾ ਕਿ ਐਡੀਆਂ ਵੱਡੀਆਂ ਸ਼ਹਾਦਤਾਂ ਨਾ ਕਿਤੇ ਹੋਈਆਂ ਨਾ ਹੋਣੀਆਂ ਇੰਨੀ ਮਹਿੰਗੀ ਧਰਤੀ ਕਿਸੇ ਧਰਤੀ ਦੇ ਉੱਤੇ ਨਾ ਕੋਈ ਹੋਈ ਤੇ ਨਾ ਹੋਣੀ ਸੋ ਰਲ ਮਿਲ ਕੇ ਜੋੜ ਮੇਲੇ ਚ ਵੀ ਸ਼ਾਮਲ ਹੋਈਏ ਤੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਵੀ ਧਾਰਨ ਕਰੀਏ ਤੇ ਸ਼ਹੀਦਾਂ ਨੂੰ ਸ਼ਰਦਾ ਨਹੀਂ ਸੰਗੀਤਾਂ ਦੇ ਨਤਮਸਤ ਖੋ ਜੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਕਲਸਾ ਵਾਹਿਗੁਰੂ ਜੀ ਦਾ ਸਾਹਿਬ ਕਈ ਵਾਰੀ ਹੁੱਲੜਬਾਜੀ ਇਹਦੇ ਘਟਨਾਵਾਂ ਸਾਹਮਣੇ ਆਉਂਦੀਆਂ ਉਹਨਾਂ ਨੂੰ ਤੁਸੀਂ ਕੀ ਇਸ ਵਾਰੀ ਜਣਾ ਕਹੋਂਗੇ ਦੇਖੋ ਮੇਰੀ ਬੇਨਤੀ ਸੁਣੋ ਅਸੀਂ ਪ੍ਰਬੰਧ ਬਹੁਤ ਕਰਦੇ ਆਂ ਪਰ ਇਹ ਇੱਕ ਐਸਾ ਜੋੜ ਮੇਲਾ ਇਥੇ ਹੁੱਲੜਬਾਜੀ ਨਹੀਂ ਕਦੇ ਵੀ ਹੋਈ ਕਿਉਂਕਿ ਇਹ ਸਾਰਾ ਇੱਕ ਜਾਤ ਦੇ ਵਿੱਚ ਲੋਕ ਸਤਨਾ ਵਾਹਿਗੁਰੂ ਦਾ ਜਾਪ ਕਰਦੇ ਜਾਂਦੇ ਆ ਤੇ ਯਤਨ ਅਸੀਂ ਕਰਦੇ ਹੁੰਨੇ ਹਮੇਸ਼ਾ ਹੀ ਕਿਉਂਕਿ ਵੱਡੇ ਪ੍ਰਬੰਧ ਆ ਲੰਗਰਾਂ ਦੇ ਪ੍ਰਬੰਧ ਬਹੁਤ ਵੱਡੇ ਆ ਤੇ ਤੇਲ ਸਿੱਟਣ ਨੂੰ ਵੀ ਕਦੇ ਥਾਂ ਨਹੀਂ ਹੁੰਦਾ ਤੋ ਸਾਰਿਆਂ ਨੂੰ ਵੀ ਬੇਨਤੀ ਕਰਦੇ ਆਂ ਭਈ ਜੋ ਗੁਰੂ ਘਰ ਦੀ ਮਰਿਆਦਾ ਹੈ ਉਹਨੂੰ ਬਹਾਲ ਵੀ ਰੱਖਣਾ ਤੇ ਸ਼ਹੀਦਾਂ ਨੂੰ ਨਤਮਸਤਕੂ ਠੀਕ